ਅੱਜ ਤੇ ਲੱਕ ਹੀ ਪੀੜ ਕਰੀ ਜਾਂਦੇ ਆ। ਹਾਏ ਰੱਬਾ ਮੇਰਿਆ।
ਸੀਮਾ ਨੇ ਲੱਕ ਨੂੰ ਕਿਉਂ ਫੜਿਆ? ਸੀਮਾ, ਕੀ ਗੱਲ, ਠੀਕ ਨਹੀਂ ਤੂੰ?
ਮੰਮਾ, ਪਤਾ ਨਹੀਂ ਕੀ ਹੋਇਆ, ਸਵੇਰੇ ਉੱਠੀ ਆ ਤੇ ਲੱਕ ਨੂੰ ਹਰੇ ਚੁੱਕ ਪੈ ਗਈ ਜੇ। ਮੇਰੇ ਤੇ ਬੜੀ ਦਰਦ ਨਿਕਲਣ ਦੀ ਲੱਕ 'ਚ।
ਤੇ ਫਿਰ ਤੂੰ ਰਸੋਈ 'ਚ ਕੀ ਕਰਨ ਆਈ? ਤੂੰ ਅੰਦਰ ਆਰਾਮ ਕਰ।
ਮੰਮਾ, ਨਾਸ਼ਤਾ ਕਰਾਉਣਾ ਸਾਰਿਆਂ ਨੂੰ, ਤੇ ਮੈਂ ਕਿਹਾ ਮੈਂ ਕਿਹਾ ਚਲੋ ਹੌਲੀ ਹੌਲੀ ਜਾਂਦੀ ਆ ਤੇ ਕਰਨੀ ਆ।
ਕੋਈ ਗੱਲ ਨਹੀਂ, ਮੈਂ ਨਾਸ਼ਤਾ ਬਣਾ ਲਾਂਗੀ। ਸਾਡਾ ਦੁੱਖ ਦੁੱਖ ਹੈ, ਤੂੰ ਸਮਝਦੀ ਹੈ, ਤੇ ਤੇਰਾ ਦੁੱਖ ਕੁਛ ਨਹੀਂ ਹੈ ਸਾਡੇ ਵਾਸਤੇ ਫਿਰ?
ਨਹੀਂ ਮੰਮਾ, ਤੁਸੀਂ ਤੇ ਕਦੀ ਇਸ ਤਰ੍ਹਾਂ ਸੋਚਿਆ ਹੀ ਨਹੀਂ। ਮਾੜੀ ਜਿਹੀ ਮੈਨੂੰ ਨਿੱਛ ਆਵੇ ਨਾ ਤੇ ਨਾਲ ਹੀ ਤੁਸੀਂ ਕਹਿ ਦਿੰਦੇ, ਚੱਲ ਸੀਮਾ ਰੈਸਟ ਕਰ। ਤੇ ਮੇਰੀ ਗੱਲ ਸੁਣੋ, ਮੈਨੂੰ ਕਰ ਲੈਣ ਦਿਓ ਕੰਮ ਥੋੜਾ ਜਿਹਾ ਰਸੋਈ 'ਚ।
ਨਹੀਂ, ਚੱਲ ਤੂੰ ਅੰਦਰ ਬੈੱਡ ਤੇ ਆਰਾਮ ਕਰ।
ਮੰਮਾ, ਨਾ ਜਿੱਦ ਕਰੋ, ਥੋੜਾ ਜਿਹਾ ਬਸ ਮੈਂ ਆਟਾ ਗੁੰਨ ਕੇ ਆ ਜਾਂਦੀ ਹਾਂ, ਫਿਰ ਤੁਸੀਂ ਪਰੌਂਠੀਆਂ ਬਣਾ ਲਿਓ।
ਨਹੀਂ, ਤੂੰ ਚੱਲ, ਮੈਂ ਕਹਿ ਤਾ ਨਾ ਬਸ।
ਮੰਮਾ, ਮੰਨਿਆ ਕਰੋ।
ਫਿਰ ਮੈਂ ਤੈਨੂੰ ਸੱਸ ਬਣ ਕੇ ਵਿਖਾਣਾ। ਮੈਂ ਮਾਂ ਵਾਂ ਨਾ, ਮੈਨੂੰ ਮਾਂ ਹੀ ਰਹਿਣ ਦੇ।
ਮੈਨੂੰ ਪਤਾ ਵਾ ਤੁਸੀਂ ਮੇਰੀ ਮਾਂ ਹੋ। ਮੇਰੀ ਗੱਲ ਸੁਣੋ, ਅੱਜ ਸਫਾਈਆਂ ਵਾਲੀ ਨੇ ਵੀ ਨਹੀਂ ਆਉਣਾ ਹੈਗਾ ਤੇ ਸਫਾਈਆਂ ਵੀ ਕਰਨੀਆਂ ਪੈਣੀਆਂ, ਤੇ ਮੈਂ ਇਹ ਕਹਿੰਨੀ ਆ ਵੀ ਨਾਸ਼ਤੇ ਦਾ ਕੰਮ ਮੈਂ ਕਰ ਦਿੰਨੀ ਆ ਤੇ ਸਫਾਈਆਂ ਤੁਸੀਂ ਕਰ ਲਿਓ, ਨਾਲ ਸ਼ੈਲੀ ਨੂੰ ਲਾ ਲਿਓ।
ਕੋਈ ਨਹੀਂ, ਸਫਾਈਆਂ ਵੀ ਕਰ ਲਾਂਗੇ। ਮੈਂ ਝਾੜੂ ਲਾ ਦਾਂਗੀ, ਸ਼ੈਲੀ ਪੋਚੇ ਲਾ ਲੇਗੀ, ਸਾਰੇ ਕੰਮ ਹੋ ਜਾਣਗੇ।
ਤੁਸੀਂ ਨਹੀਂ ਮੰਨਣਾ?
ਨਹੀਂ। ਜਦੋਂ ਸੀਮਾ ਮੈਨੂੰ ਕੋਈ ਦੁੱਖ ਹੋਵੇ, ਤੂੰ ਮੇਰੇ ਅੱਗੇ ਪਿੱਛੇ ਤੁਰੀ ਫਿਰਦੀ, ਤੇ ਹੁਣ ਤੈਨੂੰ ਦੁੱਖ ਹੈ ਤੇ ਮੈਂ ਤੈਨੂੰ ਇਗਨੋਰ ਕਰਦਾ?
ਚੰਗਾ ਮੰਮਾ, ਚੰਗਾ ਮੇਰੀ ਮਾਏ, ਪੈ ਜੰਨੀ ਲੰਮੇ। ਤੁਸੀਂ ਉਂਝ ਤੇ ਮੰਨਣਾ ਹੀ ਨਹੀਂ ਨਾ। ਹਾਏ ਮੰਮਾ, ਮੂਵ ਲਾਵਾਂ ਕਿ ਕੋਈ ਪੇਨ ਕਿਲਰ ਖਾਵਾਂ? ਬੜੀ ਦਰਦ ਨਿਕਲਣ ਦੀ ਜੇ।
ਪੇਨ ਕਿਲਰ ਖਾ।
ਚਲੋ ਫਿਰ ਤੁਸੀਂ ਮੈਨੂੰ ਹੁਣ ਪੇਨ ਕਿਲਰ ਦਿਓ, ਮੈਂ ਦਵਾਈ ਖਾਵਾਂ ਤੇ ਸ਼ਾਇਦ ਥੋੜਾ ਬਹੁਤਾ ਫਰਕ ਪੈ ਜੇ ਤੇ ਦੁਪਹਿਰ ਦੀ ਰੋਟੀ ਵਾਸਤੇ ਮੈਂ ਉੱਠ ਜਾ।
ਠੀਕ। ਕੋਈ ਨਹੀਂ, ਦੁਪਹਿਰ ਦੀ ਵੀ ਬਣ ਜਾਏਗੀ ਰੋਟੀ।
ਚੱਲ ਤੂੰ ਇੱਥੇ ਆਰਾਮ ਕਰ ਸੀਮਾ, ਮੈਂ ਤੇਰੇ ਵਾਸਤੇ ਮੈਡੀਸਨ ਲੈ ਕੇ ਆਨੀ ਆ।
ਜਾਓ ਲੈ ਆਓ, ਉਹ ਖਾ ਕੇ ਫੇਰ ਹੀ ਲੰਮੇ ਪੈਂਦੀ ਆ।
ਹਾਂ ਠੀਕ ਆ, ਮੈਂ ਲੈ ਕੇ ਆਨੀ।
ਆਏ ਰੱਬਾ।
ਹੁਣ ਤੁਸੀਂ ਮੈਂ ਚੁੱਪ ਕਰਕੇ ਲੇਟ ਜਾ, ਸ਼ਾਮ ਤੋਂ ਪਹਿਲੇ ਉੱਠਣ ਦੀ ਹਿੰਮਤ ਨਹੀਂ ਕਰਨੀ।
ਮੈਨੂੰ ਤੇ ਰੈਸਟ ਕਰਵਾ ਕੇ ਛੱਡਣੀ। ਹੁਣ ਮੈਂ ਦਵਾਈ ਖਾਧੀ, ਅੱਧੇ ਘੰਟੇ ਤੱਕ ਮੰਮਾ ਵੈਸੇ ਠੀਕ ਹੋ ਜਾਣਾ ਵਾ।
ਕੋਈ ਨਹੀਂ, ਰੈਸਟ ਕਰੋ ਹੁਣ।
ਚੰਗਾ ਮੰਮਾ।
ਚੱਲ ਆਟਾ ਤੇ ਹੈਗਾ ਹੀ ਹੈ, ਮੈਂ ਬਾਅਦ ਚ ਨਾਸ਼ਤੇ ਦਾ ਕੰਮ ਕਰਦੀ ਹਾਂ। ਪਹਿਲੇ ਸ਼ੈਲੀ ਨੂੰ ਕਹਿੰਦੀ ਭਾਬੀ ਤੇਰੀ ਠੀਕ ਨਹੀਂ, ਸਫਾਈਆਂ ਵਾਲੀ ਨੇ ਵੀ ਨਹੀਂ ਆਉਣਾ, ਤੇ ਪਹਿਲੇ ਸਫਾਈਆਂ ਕਰ ਲਈਏ। ਸ਼ੈਲੀ ਪੁੱਤਰ, ਕੀ ਸੋਚਦੀ ਪਈ?
ਹਾਂਜੀ ਮੰਮਾ। ਕੁਛ ਨਹੀਂ, ਮੈਂ ਸੋਚਦੀ ਪਈ ਕਿ ਰੱਬ ਨੇ ਜਿਹੜਾ ਮੈਨੂੰ ਐਡਾ
ਤੇ
ਭਾਬ- ਭਾਬੀ ਨੂੰ ਕੀ ਹੋਇਆ?
ਭਾਬੀ ਤੇਰੇ ਦੇ ਲੱਕ ਨੂੰ ਚੁੱਕ ਪਈ ਹੈ, ਤੇ ਚੱਲ ਮੈਂ ਕਿਹਾ ਅਸੀਂ ਦੋਨੋਂ ਰਲ ਕੇ ਕੰਮ ਕਰ ਲੈਂਦੇ, ਮੈਂ ਝਾੜੂ ਲਾਨੀ ਤੇ ਤੂੰ ਪੋਚਾ ਲਾ।
ਮੰਮਾ ਜੀ, ਤੁਸੀਂ ਕੁਝ ਨਹੀਂ ਕਰਨਾ, ਮੈਂ ਝਾੜੂ ਪੋਚਾ ਆਪੇ ਲਾ ਲੈਣਾ।
ਮੰਮਾ, ਕੱਪੜੇ ਧੋਂਦੇ ਪਏ ਹੋ?
ਹਾਂਜੀ ਬੇਟਾ।
ਤੇ ਮੇਰੀ ਗੱਲ ਸੁਣੋ, ਮੈਂ ਸੈਂਟਰ ਚੱਲੀ ਆ, ਟਾਈਮ ਹੋ ਗਿਆ ਮੇਰਾ।
ਠੀਕ ਠੀਕ ਆ, ਤੇ ਧਿਆਨ ਨਾਲ ਜਾਈਂ ਤੇ ਜਾਂਦੇ ਹੀ ਮੈਨੂੰ ਕਾਲ ਕਰਕੇ ਕਹਿ ਦੀ ਕਿ ਮੰਮਾ ਮੈਂ ਪਹੁੰਚ ਗਈ ਆ।
ਠੀਕ ਆ ਮੰਮਾ।
ਓਕੇ ਬਾਏ। ਹੈਂ, ਬਾਏ।
ਓਕੇ ਓਕੇ ਮੰਮਾ।
ਜਸਲੀਨ, ਜਸਲੀਨ, ਕਿੱਥੇ ਬੇਟਾ? ਗੱਲ ਨਹੀਂ ਸੁਣਦੀ ਮੇਰੀ?
ਹਾਂਜੀ ਦਾਦੀ ਮੰਮਾ।
ਜਸਲੀਨ, ਮੈਨੂੰ ਇੱਕ ਗੱਲ ਦੱਸ ਬੇਟਾ, ਕੱਲ ਕੌਣ ਆਇਆ ਸੀ ਘਰ?
ਹਾਂਜੀ। ਕੱਲ ਮਾਮੂ, ਮਾਮੀ ਤੇ ਨਾਲ ਨੂਰ ਆਈ ਸੀ।
ਮਾਮੂ ਮਾਮੀ ਤੇ ਨੂਰ ਆਏ ਸੀ?
ਹਾਂਜੀ।
ਤੈਨੂੰ ਕੀ ਦੇ ਕੇ ਗਏ ਬੇਟਾ?
ਉਹਨਾਂ ਨੇ ਦੇਖ ਕੇ ਕੀ ਜਾਣਾ ਵਾ, ਕੁਛ ਵੀ ਨਹੀਂ, ਬਸ ਉਹਨਾਂ ਦਾ ਪਿਆਰ ਹੀ ਬਹੁਤ ਆ।
ਤੇ ਬੇਟਾ ਕੁਛ ਤਾਂ ਹੁੰਦਾ ਸੀ। ਤੇ ਚਾਹ ਵਗੈਰਾ ਪੀ ਕੇ ਗਏ?
ਨਹੀਂ, ਚਾਹ ਨਹੀਂ ਪੀ ਕੇ ਗਏ, ਸਿਰਫ ਕੋਲਡ ਡਰਿੰਕ ਪੀਤੀ ਸੀ। ਉਹਨਾਂ ਨੂੰ ਕਾਹਲੀ ਸੀ, ਉਹਨਾਂ ਫਿਰ ਜਲਦੀ ਚਲੇ ਗਏ ਘਰੋਂ।
ਤੇ ਕੀ ਕਹਿੰਦੇ ਸੀ ਬੇਟਾ? ਕੋਈ ਗੱਲ
ਦਾਦੀ ਅੰਮਾ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਅੱਗੇ ਸੈਂਟਰ 'ਚ ਲੇਟ ਆ। ਜਿਹੜੀ ਵੀ ਗੱਲ ਕਰਨੀ ਤੁਸੀਂ ਮੰਮਾ ਨੂੰ ਪੁੱਛ ਲਿਓ, ਮੈਂ ਚੱਲੀ ਸੈਂਟਰ 'ਚ।
ਇਹਨੇ ਤਾਂ ਕੁਛ ਦੱਸਿਆ ਨਹੀਂ। ਹੁਣ ਮੈਂ ਆਪਣੀ ਵਾਲੀ ਨੂੰ ਪੁੱਛਦੀ ਆ। ਅਨਮੋਲ, ਅਨਮੋਲ, ਕਿੱਥੇ ਆ ਤੂੰ?
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੇਟਾ, ਮੈਂ ਤੁਹਾਨੂੰ ਪਹਿਚਾਨਿਆ ਨਹੀਂ।
ਅ, ਆਂਟੀ ਇਹ ਲੱਕੀ ਭਾਜੀ ਉਹਨਾਂ ਦਾ ਘਰ?
ਹਾਂਜੀ ਬੇਟਾ, ਲੱਕੀ ਦਾ ਘਰ ਹੈ, ਲੱਕੀ ਮੇਰਾ ਬੇਟਾ।
ਅੱਛਾ ਆਂਟੀ, ਮੈਂ ਨਾ ਲੱਕੀ ਭਾਜੀ ਉਹਨਾਂ ਦੀ ਵਾਈਫ ਹੈ ਨਾ ਸੀਮਾ, ਉਹਨਾਂ ਦੀ ਫਰੈਂਡ ਆ।
ਹਾਂਜੀ, ਅੱਛਾ ਬੇਟਾ, ਆ ਜਾਓ ਅੰਦਰ।
ਹਾਂਜੀ।
ਸੀਮਾ, ਸੀਮਾ, ਉਠੋ ਬੇਟਾ, ਦੇਖੋ ਕੌਣ ਆਇਆ।
ਸਿਮਰਨ,
ਹੋਰ ਸੁਣਾ, ਕੀ ਹਾਲ ਆ?
ਤੂੰ ਸੁਣਾ, ਤੇਰਾ ਕਿਵੇਂ ਦਿਲ ਕਰ ਪਿਆ?
ਮੈਂ ਵਧੀਆ। ਤੁਸੀਂ ਤਾਂ ਬੜੀ ਰੈਸਟ ਫਰਮਾ ਰਹੇ ਜੇ।
ਰੈਸਟ ਕੀ ਕਰਨਾ, ਮੇਰੇ ਨਾ ਚੁੱਕ ਜੀ ਪੈ ਗਈ ਆ।
ਉਹ ਕਿੱਦਾਂ?
ਪਤਾ ਨਹੀਂ, ਸਵੇਰੇ ਤੇ ਠੀਕ ਸਾਂ, ਬਸ ਜਦੋਂ ਉੱਠੀ ਆ ਨਾ ਤੇ ਉਦੋਂ ਚੁੱਕ ਪੈ ਗਈ।
ਅੱਛਾ।
ਪਹਿਲਾਂ ਮੈਨੂੰ ਤੂੰ ਦੱਸ, ਤੇਰਾ ਕਿਵੇਂ ਦਿਲ ਕੀਤਾ ਆਉਣ ਨੂੰ?
ਉਹ ਨਾ ਅੱਜ ਨਾ ਮੈਂ ਜੌਬ ਤੋਂ ਜਲਦੀ ਫ੍ਰੀ ਹੋ ਗਈ। ਮੈਂ ਤਾਂ ਰੋਜ਼ ਕਹਿੰਦੀ ਸੀ ਤੈਨੂੰ ਮਿਲਣਾ ਮਿਲਣਾ, ਬਟ ਅੱਜ ਮੈਂ ਟਾਈਮ ਨਾਲ ਫ੍ਰੀ ਹੋ ਗਈ। ਮੈਂ ਸੋਚਿਆ ਅੱਜ ਜ਼ਰੂਰ ਮਿਲ ਕੇ ਜਾਣਾ ਹੈ।
ਚਲੋ ਵਧੀਆ ਕੀਤਾ। ਮੰਮਾ, ਕੁਛ ਲੈ ਕੇ ਆਓ।
ਅੱਛਾ, ਇਹ ਕੌਣ?
ਇਹ ਇਹ ਮੇਰੇ ਮਦਰ ਇਨ ਲੋ ਆ।
ਅੱਛਾ, ਤੈਨੂੰ ਤੇ ਸੱਸ ਬੜੀ ਵਧੀਆ, ਤੂੰ ਤਾਂ ਕੋਈ ਮੋਤੀ ਪੁੰਨ ਕੀਤੇ ਆ ਜਿਹੜੀ ਤੈਨੂੰ ਇੱਦਾਂ ਰੈਸਟ ਕਰਵਾਉਂਦੀ ਆ।
ਸਹੀ ਗੱਲ ਆ, ਬੜੇ ਚੰਗੇ ਆ।
ਸਹੀ।
ਮੈਂ ਮਾੜਾ ਜਿਹਾ ਵੀ ਬਿਮਾਰ ਹੋ ਜਾਣਾ ਤੇ ਇਹਨਾਂ ਨੇ ਕਹਿਣਾ ਬਸ ਲੰਮੇ ਪੈ ਜਾ, ਤੇ ਸਾਰਾ ਕੰਮ ਵਿੰਦੀ ਕਿਚਨ ਦਾ।
ਵਧੀਆ ਵਧੀਆ, ਅੱਜ ਕੱਲ੍ਹ ਦੇ ਟਾਈਮ 'ਚ ਇਹੋ ਜਿਹੀਆਂ ਸੱਸਾਂ ਕਿੱਥੇ ਮਿਲਦੀਆਂ, ਬਹੁਤ ਵਧੀਆ ਆ।
ਕਿਉਂ, ਤੈਨੂੰ ਸੱਸ ਤੇਰੀ ਕਿਵੇਂ ਦੀ ਮਿਲੀ?
ਮੇਰੀ ਸੱਸ ਵੀ ਵਧੀਆ ਆ, ਉਹ ਵੀ ਮੇਰੇ ਨਾਲ ਬਹੁਤ ਸਪੋਰਟ ਕਰਦੇ ਆ।
ਆਹੋ, ਨਾਲੇ ਤੂੰ ਕੱਲੀ ਕੱਲੀ ਆ ਨਾ, ਨਾ ਤੇਰਾ ਦਿਓਰ, ਨਾ ਤੇਰਾ ਜੇਠ ਤੇ ਨਾ ਤੇਰੀ ਨਨਾਣ, ਤੇ ਉਹਨਾਂ ਨੇ ਤੇ ਆਪੇ ਹੀ ਪੁੱਛਣਾ ਵਾ, ਇੰਨੀ ਸੋਹਣੀ ਨੂੰਹ ਜੋ ਮਿਲੀ ਉਹਨਾਂ ਨੂੰ।
ਹੂੰ ਸਹੀ ਗੱਲ ਆ।
ਲੈ ਸਿਮਰਨ,
ਸਤਿ ਸ਼੍ਰੀ ਅਕਾਲ। ਅੱਛਾ ਸੀਮਾ, ਇਹ ਕੌਣ ਆ?
ਇਹ ਇਹ ਮੇਰੀ ਨਨਾਣ ਆ ਛੋਟੀ।
ਅੱਛਾ, ਤੇ ਮੈਰਿਜ ਨਹੀਂ ਹੋਈ ਇਹਦੀ? ਵਾਹਵਾ ਵੇਖਣ 'ਚ ਵੱਡੀ ਉਮਰ ਦੀ ਲੱਗਦੀ ਹੈ।
ਕੀ ਦੱਸਾਂ ਤੈਨੂੰ, ਮੈਰਿਜ ਤੇ ਹੋਈ ਆ ਪਰ ਨਾ ਇਹਦਾ ਡਿਵੋਰਸ ਹੋ ਗਿਆ।
ਉਹ ਕਿਉਂ?
ਬਸ ਸਹੁਰੇ ਨਹੀਂ ਚੰਗੇ ਮਿਲੇ ਤੇ ਉਦੋਂ ਦੇ ਵਿਚਾਰੇ ਘਰ ਹੀ ਆ ਤੇ ਪਰੇਸ਼ਾਨ ਬੜੇ ਰਹਿੰਦੇ ਆ, ਕੀ ਕਰੀਏ।
ਹਾਂ, ਦੱਸ, ਅੱਜ ਕੱਲ੍ਹ ਦੇ ਟਾਈਮ 'ਚ ਸਹੁਰੇ ਚੰਗੇ ਮਿਲਣੇ ਕਿਸਮਤ ਵਾਲਿਆਂ ਦੀ ਗੱਲ ਆ।
ਤੇ ਹੋਰ ਪਰ ਵੇਖ ਕੇ ਨਾ ਬੜਾ ਦੁੱਖ ਲੱਗਦਾ ਈ।
ਅੱਛਾ ਸੀਮਾ, ਮੇਰੀ ਗੱਲ ਸੁਣ, ਮੈਂ ਨਾ ਅੱਜ ਜਲਦੀ ਚੱਲ ਜਾਣਾ ਹੈ, ਠੀਕ ਆ? ਤੂੰ ਆਈ ਫੇਰ ਕਿਸੇ ਦਿਨ ਮੇਰੇ ਘਰੇ।
ਅਜੇ ਬਸ ਆਈ ਆ, ਠੰਡਾ ਹੀ ਪੀਤਾ ਤੇ ਹੁਣ ਮੈਂ ਚੱਲ ਵੀ ਜਾਣਾ। ਕੋਈ ਚਾਹ ਕੋਈ ਕੌਫੀ ਪੀਣ ਤੋਂ ਬਿਨਾਂ ਨਹੀਂ ਮੈਂ ਜਾਣ ਦੇਣਾ ਹੈਗਾ।
ਹੂੰ। ਉਹ ਨਹੀਂ, ਸਮਝਿਆ ਕਰ, ਮੈਂ ਘਰ ਜਾਣਾ ਆ ਤਾਂ ਫਿਰ ਤੂੰ ਆਈ ਕਿਸੇ ਦਿਨ ਮੇਰੇ ਘਰੇ। ਮੈਂ ਨਾ ਅੱਜ ਥੋੜ੍ਹਾ ਜਲਦੀ ਆ। ਚੱਲ ਬਾਕੀ ਗੱਲ ਠੀਕ ਆ, ਮੈਨੂੰ ਇਹ ਦੱਸ, ਘਰ ਵੀ ਤੇਰਾ ਸੋਹਣਾ ਆ, ਸੱਸ ਦਾ ਸੁਭਾਅ ਵੀ ਇੰਨਾ ਵਧੀਆ ਆ, ਤੇ ਆਹ ਨਨਾਣ ਆ, ਇਹਦਾ ਕੁਝ ਸੋਚ।
ਇਹਦਾ ਕੀ ਸੋਚਣਾ ਸਿਮਰਨ,
ਸੀਮਾ, ਸੋਚ ਇਹਦਾ, ਦੂਜਾ ਵਿਆਹ ਕਰਾ ਇਹਦਾ।
ਤੈਨੂੰ ਕੀ ਪਤਾ ਸਿਮਰਨ, ਅਸੀਂ ਬੜੇ ਜਾਣਿਆਂ ਨੂੰ ਕਿਹਾ, ਵਿਚਾਰੇ ਆਪ ਵੀ ਇੰਨੀ ਸ਼ੈਲੀ ਪਰੇਸ਼ਾਨ ਰਹਿੰਦੀ ਆ ਨਾ, ਇਹਦੇ ਵੀਰੇ ਨੂੰ ਵੀ ਇੰਨੀ ਟੈਨਸ਼ਨ ਰਹਿੰਦੀ ਆ। ਅਸੀਂ ਤੇ ਬੜੇ ਜਾਣਿਆਂ ਨੂੰ ਰਿਸ਼ਤੇ ਵੱਲੋਂ ਕਿਹਾ, ਪਰ ਤੈਨੂੰ ਪਤਾ ਵਾ ਜਿਹੜਾ ਵੀ ਰਿਸ਼ਤਾ ਹੁੰਦਾ ਨਾ, ਜਾਂ ਤੇ ਵੱਡੀ ਉਮਰ ਦਾ ਹੁੰਦਾ ਹੈ ਤੇ ਜਾਂ ਉਹਦੇ ਬੱਚੇ ਹੁੰਦੇ ਆ।
ਤੇ ਫੇਰ ਕੀ ਹੋਇਆ? ਇਹਨੂੰ ਹੁਣ ਵਿਆਹੀ ਨੂੰ ਬੱਚਿਆਂ ਵਾਲੇ ਰਿਸ਼ਤੇ ਮਿਲਣੇ ਆ, ਇਹਨੂੰ ਹੁਣ ਕਿਹੜਾ ਕੁਵਾਰਾ ਮੁੰਡਾ ਮਿਲਣਾ ਆ? ਉਹ ਤੂੰ ਕਰਨ ਦੀ ਕਰ ਸੀਮਾ, ਮੇਰੀ ਗੱਲ ਸੁਣ, ਅੱਜ ਕੱਲ੍ਹ ਸਮਾਂ ਨਹੀਂ ਚੰਗਾ।
ਸਿਮਰਨ
ਸੱਸਾਂ ਤੇ ਚੰਗੀਆਂ ਹੁੰਦੀਆਂ ਆ, ਪਰ ਜਿਹੜੀਆਂ ਨਨਾਣਾਂ ਹੁੰਦੀਆਂ ਨਾ, ਇਹ ਕਈ ਵਾਰੀ ਸੱਸਾਂ ਨੂੰ ਭੜਕਾ ਦਿੰਦੀਆਂ। ਇਹ ਨਾ ਹੋਵੇ ਇਹ ਤੇਰੇ ਘਰ ਜੋਗੀ ਰਹਿ ਜਾਵੇ, ਤੇਰੇ ਤੇ ਸਾਰੀ ਉਮਰ ਬੋਝ ਬਣੀ ਰਵੇ।
ਨਹੀਂ ਸਿਮਰਨ ਬੜੀ ਚੰਗੀ ਆ, ਪਰ ਅਸੀਂ ਵੇਖ ਸੋਚ ਸਮਝ ਕੇ ਕਰਾਂਗੇ। ਬੱਚਿਆਂ ਵਾਲੀ ਗੱਲ ਤੇ ਆਪਾਂ ਕਰਨਾ ਨਹੀਂ, ਵੱਡੀ ਉਮਰ ਦਾ ਥੋੜਾ ਜਿਹਾ ਹੋਏ ਤਾਂ ਵੀ ਨਹੀਂ ਕਰਨਾ, ਪਰ ਆਪਾਂ ਇਹ ਕਹਿੰਦੇ ਹਾਂ ਭਾਵੇਂ ਵਿਆਹਿਆ ਹੋਏ ਕੋਈ ਨਹੀਂ, ਕੁਆਰਾ ਤੇ ਹੁਣ ਇਹਨੂੰ ਮਿਲਣਾ ਨਹੀਂ ਹੈਗਾ। ਪਰ ਅਜੇ ਗੱਲ ਵੀ ਤੇ
ਸੀਮਾ, ਤੂੰ ਭੋਲੀ ਆ, ਕੋਈ ਗੱਲ ਨਹੀਂ, ਅੱਜ ਕੱਲ੍ਹ ਵਿਆਹਿਆਂ ਦੇ ਬੱਚਿਆਂ ਵਾਲੇ ਮਹੀਨਾ ਨਹੀਂ ਕਿਸੇ ਦੀਆਂ ਰਹਿੰਦੀਆਂ, ਬੱਚਿਆਂ ਵਾਲੇ ਮਿਲਦੇ ਆ। ਇਹਨੂੰ ਤਾਂ ਫੇਰ ਪੰਜ ਮਹੀਨੇ ਹੋ ਗਏ ਛੱਡੀ ਨੂੰ। ਤੂੰ ਕੁਝ ਸੋਚ, ਇਹ ਨਾ ਹੋਵੇ ਸਾਰੀ ਜ਼ਿੰਦਗੀ ਤੇਰੇ ਤੇ ਭਾਜੀ ਤੇ ਬੋਝ ਬਣੀ ਰਵੇ।
ਨਹੀਂ ਨਹੀਂ ਕਰਨਾ ਤਾਂ ਹੈ ਹੀ ਆ, ਟੈਨਸ਼ਨ ਤਾਂ ਸਾਨੂੰ ਬੜੀ ਆ। ਚੱਲ ਤੂੰ ਛੱਡ ਉਧਰ, ਮੇਰੀ ਗੱਲ ਸੁਣ, ਉਧਰ ਗਈ ਆ ਮੰਮੀ ਉਹਨਾਂ ਵੱਲ ਪੇਕੇ?
ਹਾਂ, ਹੋ ਕੇ ਆਈ ਸੀ ਮੈਂ ਨਾ, ਤੇ ਮੰਮੀ ਦੀ ਵੀ ਤਬੀਅਤ, ਮੰਮੀ ਵੀ ਤੈਨੂੰ ਪਤਾ ਢਿੱਲੇ ਮੱਠੇ ਰਹਿੰਦੇ ਆ, ਭਰਾ ਬਾਹਰ ਆ, ਤੇ ਫਿਰ ਉਹਨਾਂ ਨੂੰ ਵੀ ਵੇਖਣਾ ਪੈਂਦਾ, ਇੱਧਰ ਵੀ ਵੇਖਣਾ ਪੈਂਦਾ ਆ, ਫਿਰ ਕੰਮਕਾਰ 'ਚ ਇੱਦਾਂ ਹੀ ਫਸੇ, ਫਿਰ ਜੋਬ ਵੀ ਜਾਣਾ ਪੈਂਦਾ ਆ।
ਹਾਂ, ਇਹ ਤੇ ਹੈ।
ਤੇ ਸਹੀ ਗੱਲ ਆ।
ਮਸਾਂ ਹੀ ਸਾਡੇ ਮੇਲ ਹੋਏ ਆ। ਮੇਰੀ ਗੱਲ ਸੁਣ, ਮੈਂ ਕਦੀ ਨਹੀਂ ਸੀ ਸੋਚਿਆ ਵੀ ਤੂੰ ਇੱਥੇ ਸਾਡੇ ਲਾਗੇ ਵੀ ਆਈ ਜਾਏਗੀ ਤੇ ਜੋਬ ਵੀ ਤੈਨੂੰ।
ਅੱਛਾ, ਤੈਨੂੰ ਕਿਵੇਂ ਪਤਾ ਲੱਗਾ ਮੈਂ ਇੱਥੇ ਵੀ ਆਈ ਹੋਈ ਹਾਂ?
ਹਾਏ ਹਾਏ, ਤੈਨੂੰ ਯਾਦ ਭੁੱਲ ਗਿਆ? ਇੱਕ ਦਿਨ ਮਿਲੇ ਤੇ ਸਹੀ ਸਾਂ ਰਸਤੇ 'ਚ।
ਹਾਂ ਸੱਚ, ਹੈਪੀ ਕੋਲ ਮਿਲੇ ਸਾਂ ਆਪਾਂ।
ਹਾਂ, ਤੇ ਉੱਥੇ ਤੇ ਤੂੰ ਮੇਰੇ ਕੋਲ ਫੋਨ ਨੰਬਰ ਲਿਆ ਤੇ ਤੂੰ ਮੇਰੇ ਕੋਲ ਪੁੱਛਿਆ ਐਡਰੈਸ, ਪਰ ਮੇਰੇ ਕੋ ਨਾ ਤੇਰਾ ਫੋਨ ਨੰਬਰ ਗੁੰਮ ਹੋ ਗਿਆ, ਨਹੀਂ ਤੇ ਤੈਨੂੰ ਮੈਂ ਕਾਲ ਕਰਨੀ ਸੀ ਵੀ ਸਿਮਰਨ ਆਈ ਕਿਤੇ।
ਹਾਂ ਹਾਂ ਹਾਂ। ਹਾਂ ਹਾਂ, ਜਦੋਂ ਭਾਜੀ ਨਾਲ ਆਏ ਸੀ। ਅੱਛਾ ਅੱਛਾ, ਕੋਈ ਗੱਲ ਨਹੀਂ, ਹੁਣ ਤੂੰ ਮੇਰੇ ਘਰੇ ਗੇੜਾ ਮਾਰੀ ਕਿਸੇ ਦਿਨ, ਮੈਂ ਫੇਰ ਆਉਂਗੀ।
ਮੈਂ ਕਿਹਾ ਚੱਲ
ਅੱਜ ਮੈਨੂੰ ਥੋੜੀ ਜਿਹੀ ਜਲਦੀ ਆ, ਸਮਝਿਆ ਕਰ।
ਚੱਲ ਕੋਈ ਨਹੀਂ, ਵੇਖਣਾ ਪੈਂਦਾ ਸਹੁਰਿਆਂ 'ਚ ਵੀ ਹਨਾ, ਵੀ ਜੇ ਨਹੀਂ ਰਹਿੰਦਾ ਹੈਗਾ।
ਹਾਂ, ਸਹੀ ਗੱਲ ਆ ਸੀਮਾ, ਪਹਿਲੇ ਵਾਲਾ ਉਹ ਹਿਸਾਬ ਨਹੀਂ ਰਹਿ ਜਾਂਦਾ। ਕੁਆਰੀ ਲਾਈਫ ਕੁਆਰੀ ਹੁੰਦੀ ਆ, ਬਾਅਦ ਵਿੱਚ ਤੈਨੂੰ ਪਤਾ ਜ਼ਿੰਮੇਵਾਰੀਆਂ ਪੈ ਜਾਂਦੀਆਂ ਸਿਰ ਤੇ।
ਕੁਆਰੀ ਹੋਏ। ਹਾਂ ਚਲੋ, ਸਹੀ ਗੱਲ ਆ।
ਸਹੀ।
ਸੀਮਾ।
ਮੰਮਾ, ਬੈਠ ਜਾਓ ਤੁਸੀਂ ਵੀ।
ਨਹੀਂ ਬੇਟਾ, ਮੈਂ ਚਾਹ ਬਣਾਵਾਂ ਕਿ ਕੌਫੀ ਬਣਾਵਾਂ?
ਨਹੀਂ ਨਹੀਂ ਆਂਟੀ, ਕੁਛ ਨਾ ਬਣਾਇਓ, ਬਸ ਮੈਂ ਹੁਣੇ ਕੋਲਡ ਡਰਿੰਕ ਪੀ ਲਈ, ਮੈਂ ਫੇਰ ਕਿਸੇ ਦਿਨ ਆਉਂਗੀ, ਫਿਰ ਮੈਂ ਚਾਹ ਕੌਫੀ ਪੀ ਕੇ ਜਾਊਂਗੀ ਆਰਾਮ ਨਾਲ ਬੈਠ ਕੇ।
ਜਲਦੀ ਹੈ ਨਾ, ਜੋਬ ਤੋਂ ਸਿੱਧੀ ਆਈ ਇੱਧਰ ਤੇ ਕਹਿੰਦੀ ਮੈਂ ਘਰ ਦੱਸਿਆ ਨਹੀਂ ਹੋਇਆ, ਤੇ ਅੱਜ ਦਾ ਕਹਿੰਦੀ ਮੇਰਾ ਮਨ ਕਰਦਾ ਪਿਆ ਮਿਲਣ ਨੂੰ।
ਅੱਛਾ ਠੀਕ।
ਆਂਟੀ, ਕਿਸੇ ਦਿਨ ਤੁਸੀਂ ਸੀਮਾ ਨੂੰ ਭੇਜਿਓ ਘਰ, ਠੀਕ ਆ?
ਹਾਂ ਬੇਟਾ ਜ਼ਰੂਰ, ਠੀਕ ਹੋਏਗੀ ਨਾ ਸੀਮਾ, ਫਿਰ ਮੈਂ ਭੇਜਾਂ।
ਹਾਂ, ਆਣਾ ਜ਼ਰੂਰ, ਠੀਕ ਆ?
ਹਾਂ ਹਾਂ, ਜ਼ਰੂਰ ਆਉਂਗੀ। ਚਲੋ ਠੀਕ ਹੈ, ਜੇ ਤੈਨੂੰ ਜਲਦੀ ਹੈ ਤੇ।
ਹਾਂ ਚੱਲ ਠੀਕ ਆ ਸੀਮਾ, ਜੋ ਮੈਂ ਤੈਨੂੰ ਕਿਹਾ ਨਾ, ਹੁਣ ਮੇਰੀ ਗੱਲ ਤੇ ਗੌਰ ਕਰੀ, ਇਹਨੂੰ ਅਣਦੇਖਾ ਨਾ ਕਰੀ, ਥੋੜਾ ਸੋਚੀ, ਭਾਜੀ ਨੂੰ ਵੀ ਕਹੀਂ। Okay bye.
ਸ਼ੈਲੀ ਰੋਂਦੀ ਵੀ ਲੱਗਦਾ। ਸ਼ੈਲੀ, ਕੀ ਹੋਇਆ, ਕਿਉਂ ਰੋਂਦੀ ਵੀ?
ਮੰਮਾ, ਕੁਛ ਨਹੀਂ ਹੋਇਆ।
ਤੇ ਫਿਰ ਰੋਂਦੀ ਕਿਉਂ ਪਈ?
ਮੈਨੂੰ ਨਾ ਆਪਣਾ ਬੀਤਾ ਵੇਲਾ ਯਾਦ ਆ ਗਿਆ ਪੁਰਾਣਾ।
ਬੀਤਿਆ ਹੋਇਆ ਸਮਾਂ ਆਪਣਾ ਯਾਦ ਨਹੀਂ ਕਰਨਾ ਹੁਣ, ਜੋ ਨਿਕਲ ਗਿਆ ਸੋ ਨਿਕਲ ਗਿਆ, ਆਪਣੀ ਅਗਲੀ ਜ਼ਿੰਦਗੀ ਬਾਰੇ ਸੋਚ।
ਮੰਮਾ, ਜਿਹੜੇ ਉਹ ਆਏ ਸੀ ਉਹ ਕੌਣ ਸੀ?
ਉਹ ਤੇਰੇ ਭਾਬੀ ਦੇ ਫਰੈਂਡ।
ਜੀ।
ਹਾਂਜੀ ਮੰਮਾ, ਦੱਸੋ, ਮੈਂ ਇੱਧਰ ਹੈਗੀ ਆ, ਕੀ ਕਹਿਣਾ ਜੇ?
ਅਨਮੋਲ ਪੁੱਤਰ, ਕੱਲ ਵੀਰਾ ਭਾਬੀ ਆਏ ਸੀ ਨਾ ਤੇਰੀ ਭਾਬੀ ਤੇ?
ਹਾਂਜੀ ਮੰਮਾ, ਦੱਸੋ। ਹਾਂਜੀ ਮੰਮਾ, ਆਏ ਸੀਗੇ।
ਆਏ ਸੀ ਤੇ ਕੋਈ ਫਰੂਟ ਲੈ ਕੇ ਆਏ ਸੀ?
ਨਹੀਂ ਮੰਮਾ, ਮੈਨੂੰ ਨਹੀਂ ਪਤਾ ਹੈਗਾ ਕੀ ਲੈ ਕੇ ਆਏ ਹੋ, ਕੀ ਦੇ ਕੇ ਗਏ ਹੈਗੇ ਆ, ਮੈਨੂੰ ਨਹੀਂ ਪਤਾ ਹੈਗਾ। ਮੈਂ ਅੱਗੇ ਬਹੁਤ ਜ਼ਿਆਦਾ ਲੇਟ ਹੁੰਦੀ ਹੈਗੀ ਆ, ਮੈਂ ਜਾਣਾ ਵੀ ਆ ਕੰਮ ਤੇ।
ਤੇ ਜਸਲੀਨ ਨੂੰ ਵੀ ਕੁਛ ਨਹੀਂ ਦੇ ਕੇ ਗਏ?
ਮੈਨੂੰ ਨਹੀਂ ਪਤਾ ਹੈਗਾ ਮੰਮਾ, ਤੁਸੀਂ ਜਾ ਕੇ ਨਾ ਭਾਬੀ ਨੂੰ ਪੁੱਛ ਲਓ ਹੈਗਾ ਕੀ ਲੈ ਕੇ ਆਏ ਤੇ ਕੀ ਦੇ ਕੇ ਗਏ ਨੇ।
ਪੁੱਤ, ਤੂੰ ਮੇਰੀ ਧੀ ਆ ਨਾ।
ਹਾਂਜੀ ਮੰਮਾ, ਮੈਂ ਤੁਹਾਡੀ ਧੀ ਹੈਗੀ ਆ, ਪਰ ਮੇਰੇ ਕੋਲ ਇੰਨਾ ਗੱਲਾਂ ਇਲਾਵਾ ਕੋਈ ਕੰਮ ਨਹੀਂ ਹੈਗਾ, ਮੈਨੂੰ ਹੋਰ ਵੀ ਕੰਮ ਹੈਗੇ ਨੇ ਬਹੁਤ। ਪਲੀਜ਼ ਮੈਨੂੰ ਜਾਣ ਦਿਓ।
ਨਾ ਤੇ ਮੈਨੂੰ ਮੇਰੀ ਪੋਤਰੀ ਨੇ ਕੁਛ ਦੱਸਿਆ, ਨਾ ਮੇਰੀ ਧੀ ਨੇ ਕੁਛ ਦੱਸਿਆ। ਮੈਂ ਨਾ ਹੁਣ ਆਪਣੀ ਨੂੰਹ ਨੂੰ ਹੀ ਪੁੱਛਦੀ ਆ।
ਜਾ ਕੇ ਇਹਨੂੰ ਪੁੱਛ ਕੇ ਆਨੀ ਆ। ਮਨਮੀਤ, ਮਨਮੀਤ ਕਿੱਥੇ ਆ? ਧੋ ਲਏ ਕੱਪੜੇ? ਮਨਮੀਤ,
ਲੈ ਮੰਮੀ ਦਾ ਫੋਨ।
ਹਾਂ
ਹੈਲੋ, ਸਤਿ ਸ਼੍ਰੀ ਅਕਾਲ ਮੰਮਾ, ਕੀ ਹਾਲ ਜੇ?
ਹਾਂਜੀ, ਬਸ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਹੋਰ ਕੀ ਕਰਦੇ?
ਕੁਛ ਨਹੀਂ, ਬਸ ਵਿਹਲੀ।
ਠੀਕ ਆ।
ਹੋਰ ਕੱਲ੍ਹ ਤੇਰੇ ਵੀਰਾ ਭਾਬੀ ਆਏ ਸੀ?
ਹਾਂਜੀ, ਆਏ ਸੀ ਮੰਮਾ। ਤੁਸੀਂ ਕਿਉਂ?
ਜਸਲੀਨ ਖੁਸ਼ ਹੋਣੀ ਹੁਣ ਨੂਰ ਨੂੰ ਵੇਖ ਕੇ।
ਹੋਰ ਵਾਧੂ ਖੁਸ਼ ਹੋਣ ਗਈ, ਟਿਊਸ਼ਨ ਤੇ ਗਈ ਜੇ।
ਅੱਛਾ।
ਹਾਂਜੀ, ਹੋਰ ਤੁਸੀਂ ਸੁਣਾਓ?
ਬਸ ਵਧੀਆ, ਠੀਕ ਆ।
ਨੂਰ ਠੀਕ ਆ?
ਹਾਂ, ਸਭ ਠੀਕ ਠਾਕ ਹੈ।
ਠੀਕ ਆ। ਕੀ ਕਰਦੇ ਭਾਬੀ?
ਭਾਬੀ ਤੇਰੇ ਠੀਕ ਨਹੀਂ, ਅੱਜ ਚੁੱਕ ਪਈ ਉਹਨਾਂ ਨੂੰ ਜਰਾ ਤੇ ਆਰਾਮ ਕਰਦੇ ਪਏ।
ਕੀ ਗੱਲ ਹੋ ਗਈ?
ਚੁੱਕ ਪੈ ਗਈ ਉਹਨਾਂ ਨੂੰ।
ਅੱਛਾ, ਦਵਾਈ ਦਿੱਤੀ ਭਾਬੀ ਨੂੰ?
ਹਾਂ, ਦਿੱਤੀ ਮੈਂ ਪੇਨ ਕਿਲਰ।
ਮੈਂ ਤੇ ਸੋਚਿਆ ਸੀ ਮੰਮਾ ਅਰਮਾਨ ਨਾਲ ਰੈਸਟ ਕਰਦੇ ਹੋਣਗੇ ਤੇ ਭਾਬੀ ਕੰਮ ਕਰਦੇ ਹੋਣਗੇ।
ਰੈਸਟ ਕਰੀਦੀ ਹੈ, ਕਰਾਂਦੀ ਭਾਬੀ, ਪਰ ਹੁਣ ਅੱਜ ਠੀਕ ਨਹੀਂ ਤੇ ਸਾਡਾ ਵੀ ਫਰਜ਼ ਬਣਦਾ ਨਾ।
ਹਾਂਜੀ। ਹਾਂ, ਨਹੀਂ ਮੰਮਾ, ਪਹਿਲੇ ਨੰਬਰ ਤੇ ਤੁਹਾਡਾ ਜ਼ਰੂਰ ਫਰਜ਼ ਇਹੋ ਹੀ ਆ ਕਿ ਅਸੀਂ ਤੇ ਆਪਣੇ ਆਪਣੇ ਘਰ ਆ ਗਈਆਂ ਨੇ, ਅਸਲੀ ਧੀ ਤੇ ਤੁਹਾਡੀ ਉਹ ਹੀ ਆ।
ਹਾਂ, ਠੀਕ ਆ, ਇਹ ਗੱਲ ਤਾਂ ਠੀਕ ਆ।
ਹਾਂਜੀ, ਚਲੋ ਮੰਮਾ, ਹੁਣ ਮੇਰੇ ਨਾ ਦਿਲ ਨੂੰ ਖਿੱਚ ਜੀ ਪੈਣ ਡੈ ਪਈ ਆ ਕਿ ਮੈਂ ਹੁਣੇ ਦਸ ਮਿੰਟ ਪੰਜ ਮਿੰਟ ਵੀ ਕੱਢ ਕੇ ਆਵਾਂ, ਭਾਬੀ ਦਾ ਪਤਾ ਲੈਣ ਜ਼ਰੂਰ ਆਵਾਂ। ਠੀਕ ਆ ਮੰਮਾ, ਬਾਕੀ ਗੱਲਾਂ ਆ ਕੇ ਕਰਾਂਗੇ।
ਠੀਕ ਹੈ ਬੇਟਾ।
Okay, bye.
Manmeet,
ਹਾਂਜੀ ਮੰਮਾ।
ਕਿੱਥੇ ਜਾਣ ਦੀ ਤਿਆਰੀ ਆ?
ਪੇਕੇ।
ਪੇਕੇ ਕੀ ਕਰਨ ਜਾਣਾ?
ਮੰਮਾ, ਉਹ ਭਾਬੀ ਨਹੀਂ ਠੀਕ ਹੈਗੇ, ਉਹਨਾਂ ਦੇ ਨਾ ਕਮਰ ਨੂੰ ਚੁੱਕ ਪੈ ਗਈ ਆ ਤੇ ਉਹ ਪਤਾ ਲੈਣ ਜਾਣਾ ਮੈਂ।
ਬਸ ਪੇਕੇ ਤੇ ਕੋਈ ਨਿੱਛ ਵੀ ਮਾਰੇ ਤੂੰ ਤੁਰ ਪੈਣਾ ਵਾ।
ਮੰਮਾ ਵੇਖੋ, ਹੁਣ ਮੈਂ ਜੇ ਮੈਂ ਹੀ ਨਹੀਂ ਜਾਵਾਂਗੀ ਉਹਨਾਂ ਦੇ ਦੁੱਖ ਸੁੱਖ ਨੂੰ ਤੇ ਕੌਣ ਜਾਏਗਾ?
ਨਹੀਂ, ਪਹਿਲਾਂ ਮੈਨੂੰ ਗੱਲ ਦੱਸ ਵੀ ਕੱਲ ਆਏ ਸੀ ਨਾ, ਕੱਲ ਮਿਲ ਕੇ ਗਏ ਆ ਨਾ ਤੈਨੂੰ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਕੀ ਲੈ ਕੇ ਆਏ ਸੀਗੇ?
ਇੰਨਾ ਸਾਰਾ ਪਿਆਰ ਮੰਮਾ।
ਬਸ ਤੂੰ ਪਿਆਰ ਨਾਲ ਹੀ ਸਾਰ ਜਾਂਦੇ ਆ।
ਮੈਂ ਪਿਆਰ ਦੀ ਭੁੱਖੀ ਆ ਮੰਮਾ, ਮੈਂ ਲੈਣ ਦੇਣ ਦੀ ਨਹੀਂ ਭੁੱਖੀ ਹੈਗੀ।
ਨਹੀਂ, ਉਹਨਾਂ ਨੂੰ ਇੰਨਾ ਨਹੀਂ ਪਤਾ ਵੀ ਧੀ ਦੇ ਘਰ ਆਈਦਾ ਤੇ ਖਾਲੀ ਨਹੀਂ ਆਈਦਾ।
ਖਾਲੀ ਕਿੱਥੇ ਆਏ ਆ ਮੰਮਾ? ਜਿਹੜਾ ਮੇਰੇ ਘਰ ਚੱਲ ਕੇ ਆ ਗਿਆ, ਸਮਝ ਲਓ ਬਹੁਤ ਕੁਛ ਮੇਰੇ ਘਰ ਲੈ ਕੇ ਆ ਗਿਆ।
ਨਹੀਂ, ਤੇਰੀ ਕੁੜੀ ਨੂੰ ਕੁਛ ਦੇ ਕੇ ਗਏ ਆ? ਜਸਲੀਨ ਨੂੰ ਦੇ ਕੇ ਗਏ ਆ ਕੁਛ?
ਮੰਮਾ, ਮੈਂ ਕਹਿ ਤੇ ਰਹੀ ਆ, ਜਿਹੜਾ ਮੇਰੇ ਕੋਲ ਚੱਲ ਕੇ ਆ ਗਿਆ ਬਹੁਤ ਕੁਛ ਆ। ਉਹ ਵੀ ਮੇਰੀ ਬੇਟੀ ਆ, ਉਹਦੇ 'ਚ ਵੀ ਮੇਰੇ ਵਰਗਾ ਹੀ ਸਿਦਕ ਹੈਗਾ ਵਾ।
ਪਹਿਲਾਂ ਮੈਨੂੰ ਇੱਕ ਗੱਲ ਦੱਸ, ਜਦੋਂ ਮੈਂ ਕਿਤੇ ਬਾਹਰ ਜਾਣਾ ਹੁੰਦਾ, ਕੱਲ ਮੈਂ ਜਠਾਣੀ ਵੱਲ ਗਈ ਆ ਤੇ ਉਦੋਂ ਹੀ ਉਹਨਾਂ ਨੇ ਆਉਣਾ ਹੁੰਦਾ, ਉਦੋਂ ਹੀ ਆਉਂਦੇ ਉਹ?
ਹਾਂਜੀ। ਹਾਂਜੀ। ਮੰਮਾ ਵੇਖੋ, ਦਿਨ ਤਿਉਹਾਰ ਤੇ ਤੁਹਾਡੇ ਹੁੰਦੇ ਹੀ ਆਉਂਦੇ ਆ ਨਾ ਮੇਰਾ ਵੀਰ ਭਾਬੀ। ਮੈਂ ਉਦੋਂ ਤੇ ਨਹੀਂ ਨਾ ਕਹਿੰਦੀ ਵੀ ਤੁਸੀਂ ਉਦੋਂ ਨਾ ਆਇਓ ਜਦੋਂ ਮੇਰੀ ਮੰਮਾ ਘਰ ਆਊਗੀ। ਮੈਂ ਤੁਹਾਡੇ ਹੁੰਦਿਆਂ ਹੀ ਉਹ ਮੇਰੇ ਘਰ ਆਉਂਦੇ ਨੇ।
ਜ਼ਿਆਦਾਤਰ ਉਹ ਮੇਰੇ ਪਿੱਛੋਂ ਹੀ ਆਉਂਦੇ ਆ।
ਨਹੀਂ ਮੰਮਾ, ਇਹ ਤੁਹਾਡੀ ਗਲਤ ਫਹਿਮੀ ਆ। ਨੂਰ ਜਿੱਦ ਕਰਦੀ ਪਈ ਸੀ ਕਿ ਮੈਂ ਭੂਈ ਘਰ ਜਾਣਾ ਤੇ ਜਸਲੀਨ ਨੂੰ ਮਿਲਣਾ ਵਾ।
ਨਹੀਂ ਤੇ ਜਿਹੜੀ ਘਰ ਬਿਠਾਈ ਜੇ ਉਹ ਭੂਈ ਨਹੀਂ ਹੈਗੀ?
ਬਸ ਕਰੋ ਮੰਮਾ, ਏਦਾਂ ਨਹੀਂ ਨਹੀਂ ਮੰਮਾ, ਏਦਾਂ ਬਾਰ-ਬਾਰ ਨਾ ਕਰੋ।
ਤੂੰ ਜ਼ਿਆਦਾ
ਸਾਨੂੰ ਪੁੱਛ ਕੇ ਵੇਖੋ, ਮੇਰੇ ਵੀਰ ਭਾਬੀ ਨੂੰ, ਮੇਰੀ ਮਾਂ ਨੂੰ ਪੁੱਛ ਕੇ ਵੇਖੋ ਸਾਡੇ ਦਿਲ ਤੇ ਕੀ ਬੀਤਦੀ ਆ। ਅਸੀਂ ਚਾਹੁੰਦੇ ਹਾਂ ਕਿ ਸਾਡੀ ਭੈਣ ਘਰ ਆ ਕੇ ਬਹਿ ਜੇ।
ਨਹੀਂ, ਜਿਹੜੀਆਂ ਨੇ ਤੇਰੇ ਨਾਲ ਗੱਲਾਂ ਕਰਨੀਆਂ ਉਹ ਉਹਦੇ ਨਾਲ ਕਰੇ। ਹਾਂ
ਮੰਮਾ, ਹਰ ਇੱਕ ਭੂਈ ਦਾ ਆਪੋ ਆਪਣਾ ਪਿਆਰ ਹੁੰਦਾ ਵਾ।
ਜੋ ਮੇਰੇ ਨਾਲ ਕਰਨਾ ਚਾਹੇਗੀ, ਉਹ ਉਹਦੇ ਨਾਲ ਨਹੀਂ ਹੋਏਗਾ, ਤੇ ਦੱਸੋ ਉਹਦੇ 'ਚ ਬੱਚੇ ਦਾ ਕੀ ਕਸੂਰ?
ਤੁਹਾਨੂੰ
ਪਤਾ ਪਿਆਰ ਤੇ ਉਹ ਵੀ ਬੜਾ ਕਰਦੀ ਆ, ਕੀ ਕਰੀਏ ਹੁਣ ਉਹ ਏਡੇ ਵੱਡੇ ਸਦਮੇ 'ਚੋਂ ਨਿਕਲੀ ਆ, ਕੀ ਕਰ ਸਕਦੇ ਹੋ? ਬੱਚੇ ਨੂੰ ਬੱਚੇ ਨਾਲ ਖਿੱਚ ਹੁੰਦੀ ਆ ਕਿ ਮੈਂ ਜਸਲੀਨ ਨਾਲ ਖੇਡਣਾ, ਇਸ ਕਰਕੇ ਨੂਰ ਨਾਲ ਤੇ ਜਸਲੀਨ ਦਾ ਪਿਆਰ ਬਹੁਤ ਹੈਗਾ ਜੀ। ਹੁਣ ਇਹ ਮੈਂ ਤੁਹਾਨੂੰ ਇੱਕ ਗੱਲ ਕਵਾਂ, ਹੁਣ ਮੈਂ ਚੱਲੀ ਆ ਤੇ ਰੋਟੀ ਪਾਣੀ ਮੈਂ ਸਾਰਾ ਕੁਝ ਬਣਾ ਦਿੱਤਾ ਵਾ ਤੇ ਬਸ ਮੈਂ ਦਸਾਂ ਵੀਹਾਂ ਮਿੰਟਾਂ ਤੱਕ ਆਈ।
ਜਾ, ਤੂੰ ਕਿਹੜਾ ਕਿਸੇ ਦੀ ਮੰਨਣੀ ਆ, ਦੇ ਆਈ ਜਾ ਕੇ ਉਹਨੂੰ ਪੰਜ ਸੌ ਰੁਪਈਆ। ਹਾਂ। ਇੱਕ ਤੇ ਆ ਜਿਹੜਾ ਮੇਰਾ ਮੁੰਡਾ ਬਾਹਰ ਬੈਠਾ ਨਾ, ਇਹਨੂੰ ਹੀ ਨਹੀਂ ਅਕਲ ਹੈਗੀ। ਸਕੂਟਰੀ ਦੀ ਚਾਬੀ ਫੜਾ ਗਿਆ, ਉਹਦੇ ਹੱਥ ਲਾ ਗਿਆ ਵਿਹੜੇ 'ਚ। ਜਦੋਂ ਮੂੰਹ ਚੁੱਕਦੀ ਉੱਠਦੀ, ਸਕੂਟਰੀ ਲੈਂਦੀ ਤੇ ਪੇਕਿਆਂ ਦੇ ਜਾ ਵੜਦੀ ਹੈਗੀ। ਜਰਾ ਨਹੀਂ ਸੋਚਦੀ ਹੈਗੀ ਪਿੱਛੇ ਦਾ, ਜਾ ਪੇਕਿਆਂ ਦੇ ਵੜਦੀ, ਜਾ ਪੇਕਿਆਂ ਦੇ ਵੜਦੀ।